ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆ ਮਸਲੀਨ ਕਾਟਨ ਦੇ ਵਿੱਚ ਆਪਾਂ ਰੈਡੀ ਕੀਤਾ ਸੂਟ, ਠੀਕ ਹੈ ਜੀ। ਇਹ ਹੈਗਾ ਆ ਮਸ਼ੀਨ ਵਰਕ ਕੀਤਾ ਹੋਇਆ, ਬਾਜੂ ਤੇ ਬਾਟਮ ਤੇ ਦੋਨਾਂ ਤੇ ਕਰਵਾਇਆ, ਭੈਣ ਨੇ ਕਿਸੇ ਨੇ ਕਰਵਾਇਆ ਸੀਗਾ ਤੇ ਸੇਮ ਪੀਸ ਆਪਾਂ ਰੈਡੀ ਕੀਤੇ। ਨੈਕਸਟ ਆਹ ਵਾਲਾ, ਠੀਕ ਹੈ ਜੀ, ਫੋਟੋ ਚੈੱਕ ਕਰੋ, ਉੱਤੇ ਘੇਰੇ ਤੇ ਬਹੁਤ ਸੋਹਣਾ ਚਾਕ ਤੋਂ ਘੇਰੇ ਵੱਲ ਨੂੰ ਜਾਂਦਾ ਆ, ਸੇਮ ਡਿਜ਼ਾਈਨ ਕੀਤਾ ਆ, ਨਾਲ ਬਾਜ਼ੂ ਬਾਟਮ ਦੋਨਾਂ ਤੇ ਕੀਤਾ। ਇਹ ਦੋਨਾਂ ਡਿਜ਼ਾਈਨ ਵਿੱਚੋਂ ਤੁਸੀਂ ਕਿਸੇ ਵੀ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਆ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਬਾਕੀ ਜਿਹੜੀਆਂ ਆਪਾਂ ਤੁਹਾਨੂੰ ਫੋਟੋ ਸ਼ੋਅ ਕਰਾਂਗੇ, ਆਪਣੇ ਕੋਲ ਪੀਸ ਰੈਡੀ ਅਵੇਲੇਬਲ ਆ। ਇਸ ਤੋਂ ਇਲਾਵਾ ਅਗਰ ਤੁਸੀਂ ਕੋਈ ਰੈਡੀ ਕਰਵਾਉਣਾ ਚਾਹੁੰਦੇ ਆ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ, ਤੁਸੀਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲਾ ਡਿਜ਼ਾਈਨ ਹੋਏਗਾ, ਠੀਕ ਹੈ ਜੀ, ਜਿਹਦੇ ਨਾਲ ਦੁਪੱਟਾ ਆਪਾਂ ਟਾਈ ਐਂਡ ਡਾਈ ਦਾ ਰੱਖਿਆ, ਬਾਜੂ ਬਾਟਮ ਦੋਨਾਂ ਤੇ ਵਰਕ ਹੋਏਗਾ, ਘੇਰੇ ਤੇ ਵਰਕ ਦੇਖੋ ਜੀ ਉੱਪਰ ਨੂੰ ਜਾਂਦਾ। ਇਹ ਵੀ ਸਰਦਾਰੀ ਜੇ ਬਹੁਤ ਸੋਹਣੇ ਜਿਹੜੇ ਡਿਸੈਂਟ ਜਿਹੇ ਡਿਜ਼ਾਈਨ ਆ। ਨੈਕਸਟ ਡਿਜ਼ਾਈਨ ਆਪਾਂ ਆਹ ਵਾਲਾ ਲੈ ਕੇ ਆਏ ਹਾਂ, ਠੀਕ ਹੈ ਜੀ। ਇਹ ਵਾਲਾ ਵੀ ਡਿਜ਼ਾਈਨ ਘੇਰੇ ਤੋਂ ਚਾਕ ਵੱਲ ਨੂੰ ਜਾਂਦਾ ਹੋਏਗਾ। ਬਾਕੀ ਜੀ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਰੈਡੀ ਕਰਵਾ ਸਕਦੇ ਹੋ, ਜੇ ਕੋਈ ਬਾਜੂ ਬਾਟਮ ਤੇ ਕਰਵਾਉਣਾ ਕਰਵਾ ਸਕਦੇ ਹੋ, ਸਕਿੱਪ ਕਰਾਉਣਾ ਉਹ ਵੀ ਕਰਾ ਸਕਦੇ ਹੋ। ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਕਿਸੇ ਵੀ ਕਲਰ ਤੇ ਫੋਟੋ ਪਾ ਕੇ ਆਪਣਾ ਰੈਡੀ ਕਰਵਾ ਸਕਦੇ ਹੋ ਸੂਟ। ਨੈਕਸਟ ਆ ਕਾਟਨ ਦੇ ਵਿੱਚ ਆਪਣੇ ਕੋਲ ਸੂਟ ਅਵੇਲੇਬਲ ਆ, ਚੈੱਕ ਕਰੋ, ਜਿਨ੍ਹਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਛੇ ਸਾਢੇ ਛੇ ਸੌ ਦੇ ਵਿੱਚ ਸੂਟ ਅਵੇਲੇਬਲ ਹੋਣਗੇ ਇਹ ਜੀ, ਠੀਕ ਹੈ ਜੀ, ਜਿਨ੍ਹਾਂ ਦੇ ਨਾਲ ਕਾਟਨ ਦੇ ਦੁਪੱਟੇ ਹੋਣਗੇ ਤੇ ਕਾਟਨ ਦੇ ਹੀ ਸੂਟ ਹੋਣਗੇ ਜੀ। ਨੈਕਸਟ ਆਹ ਵਾਲਾ ਕਰੇਪ ਦੇ ਵਿੱਚ ਹੋਏਗਾ, ਬਾਜੂ ਬਾਟਮ ਤੇ ਵਰਕ ਹੋਏਗਾ, ਘੇਰਾ ਨੈਕ ਬਣਿਆ ਹੋਏਗਾ ਜੀ। ਨੈਕਸਟ ਆਹ ਵਾਲਾ ਸੂਟ ਵੀ ਸੇਮ ਬਾਜੂ ਬਾਟਮ ਤੇ ਹੈਵੀ ਵਰਕ ਹੋਏਗਾ ਜੀ। ਨੈਕਸਟ ਕਾਟਨ ਦੇ ਸੂਟ ਅਵੇਲੇਬਲ ਹੈ ਜੀ, ਚੈੱਕ ਕਰੀ ਚਲੋ ਡਿਜ਼ਾਈਨ, ਪ੍ਰਿੰਟ ਚੈੱਕ ਕਰੀ ਚਲੋ। ਸਾਰਿਆਂ ਦੇ ਪ੍ਰਿੰਟ ਅਲੱਗ ਹੋਣਗੇ, ਡਿਜ਼ਾਈਨ ਅਲੱਗ ਹੋਣਗੇ ਤੇ ਕਲਰ ਜਿਹੜੇ ਅਲੱਗ ਹੋਣਗੇ ਜੀ। ਸਭ ਡਿਫਰੈਂਟ ਕਲਰ ਵਿੱਚ ਲੈ ਕੇ ਆਏ ਹਾਂ, ਡਿਫਰੈਂਟ ਜਿਹੇ ਡਿਜ਼ਾਈਨ 'ਚ ਲੈ ਕੇ ਆਏ ਹਾਂ ਤੇ ਡਿਫਰੈਂਟ ਜਿਹੇ ਪ੍ਰਿੰਟ 'ਚ। ਨੈਕਸਟ ਆ ਕਢਾਈ ਵਾਲੇ ਸੂਟ ਕਰੇਪ ਵਿੱਚ, ਕੋਈ ਔਰਗੈਂਜ਼ਾ 'ਚ, ਸਭ ਦੇ ਅਲੱਗ-ਅਲੱਗ ਫੈਬਰਿਕ ਹੋਏਗਾ, ਠੀਕ ਹੈ ਜੀ। ਇਹ ਕਢਾਈ ਵਾਲੇ ਸੂਟ ਵੀ ਅਵੇਲੇਬਲ ਆ। ਬਾਕੀ ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਰਡਰ ਕਰਨਾ ਆ, ਤੁਸੀਂ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰਕੇ ਸੂਟ ਰਿਲੇਟਡ ਕੋਈ ਵੀ ਤੁਸੀਂ ਇਨਫੋਰਮੇਸ਼ਨ ਜਿਹੜੀ ਲੈ ਸਕਦੇ ਹੋ ਜੀ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਵਾਲੇ ਸੂਟ ਆ। ਨੈਕਸਟ ਆ ਕਾਟਨ ਦੇ ਸਰਦਾਰੀ ਜਿਹੇ ਸੂਟ, ਬਹੁਤ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਸੂਟ ਆ। ਜਿੱਦਾਂ ਭੈਣਾਂ ਗੁਰਦੁਆਰਾ ਸਾਹਿਬ ਡੇਲੀ ਜਾਂਦੀਆਂ, ਤੁਸੀਂ ਇਹ ਵੇਅਰ ਕਰਕੇ ਜਾ ਸਕਦੇ ਹੋ ਤਾਂ ਬਹੁਤ ਸੋਹਣੇ ਸੂਟ ਲੱਗਣਗੇ ਜੀ। ਬਾਕੀ ਅਗਰ ਕੋਈ ਭੈਣਾਂ ਜਿੱਦਾਂ ਕੋਈ ਜੋਬ ਕਰਦੀਆਂ, ਤਾਂ ਤੁਸੀਂ ਤਾਂ ਵੀ ਡੇਲੀ ਵੇਅਰ ਦੇ ਲਈ ਬਹੁਤ ਬੈਸਟ ਰਹਿਣ ਵਾਲੇ ਸੂਟ ਤੁਸੀਂ ਬਾਏ ਕਰ ਸਕਦੇ ਹੋ।
ਨੈਕਸਟ ਆ ਬਾਜੂ ਬਾਟਮ ਵਾਲੇ ਵਰਕ ਵਾਲੇ ਵੀ ਆ ਗਏ ਜੀ। ਸਾਰੇ ਡਿਫਰੈਂਟ ਡਿਜ਼ਾਈਨ ਅਵੇਲੇਬਲ ਆਪਣੇ ਕੋਲ, ਆਲ ਓਵਰ ਦੇ ਵਿੱਚ ਵੀ ਆ, ਕੰਟਰਾਸਟ ਬਾਟਮ ਦੇ ਨਾਲ ਵੀ ਆ, ਬਾਕੀ ਬਾਜੂ ਵਰਕ ਵਾਲੇ ਵੀ ਆ, ਬਾਟਮ ਵਰਕ ਵਾਲੇ ਵੀ ਆ। ਨੈਕਸਟ ਆ ਵਿਦਆਊਟ ਦੁਪੱਟਾ ਹੋਣਗੇ ਜੀ, ਬਹੁਤ ਸੋਹਣੇ, ਪੰਜ ਮੀਟਰ ਦੀ ਕੱਟ ਰਹੇਗੀ, ਸੂਟ ਕਾਟਨ ਦਾ ਹੋਏਗਾ, ਦੁਪੱਟਾ ਇਹਦੇ ਨਾਲ ਨਹੀਂ ਹੋਏਗਾ, ਠੀਕ ਹੈ ਜੀ। ਇਹਦੇ ਵਿੱਚ ਦਸ ਤੋਂ ਪੰਦਰਾਂ ਰੰਗ ਆਪਣੇ ਕੋਲ ਅਵੇਲੇਬਲ ਹੈ ਜੀ। ਚੈੱਕ ਕਰੀ ਚਲੋ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ। ਬਾਕੀ ਅਗਰ ਜੀ ਤੁਸੀਂ ਚਾਰ ਸੂਟ ਜਾਂ ਤਿੰਨ ਸੂਟ, ਚਾਰ ਸੂਟ, ਪੰਜ ਸੂਟ ਇੱਦਾਂ ਬਾਏ ਜ਼ਿਆਦਾ ਸਟਾਕ ਵਿੱਚ ਕਰਦੇ ਆ ਤਾਂ ਤੁਹਾਨੂੰ ਜਿਹੜਾ ਹੋਰ ਵੀ ਪ੍ਰਾਈਜ਼ ਆ ਘੱਟ ਲੱਗੇਗਾ ਜੀ। ਚੈੱਕ ਕਰੀ ਚਲੋ, ਡਿਜ਼ਾਈਨ ਚੈੱਕ ਕਰੀ ਚਲੋ, ਪ੍ਰਿੰਟ ਚੈੱਕ ਕਰੀ ਚਲੋ, ਕਲਰ ਚੈੱਕ ਕਰੀ ਚਲੋ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚਲੋ ਅਤੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾਈ ਚਲੋ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ।